ਇਤਿਹਾਸ ਨਾ ਮੇਰਾ ਸ਼ੁਰੂ ਤੋਂ ਹੀ ਪਸੰਦੀਦਾ ਵਿਸ਼ਾ ਰਿਹਾ, ਕਿਉਂਕਿ ਇਤਿਹਾਸ ਦੇ ਵਿੱਚੋਂ ਹੀ ਅਸੀਂ ਜਾਣ ਸਕਦੇ ਹਾਂ ਕਿ ਭਵਿੱਖ ਦੇ ਵਿੱਚ ਕੀ ਹੋ ਸਕਦਾ ਜਾਂ ਕੀ ਹੋਏਗਾ, ਤੇ ਇਤਿਹਾਸ ਹੀ ਸਾਨੂੰ ਵਰਤਮਾਨ ਦੇ ਵਿੱਚ ਗਲਤੀਆਂ ਨਾ ਕਰਨ ਦੇ ਲਈ ਤਿਆਰ ਕਰਦਾ ਹੈ ਔਰ ਸਾਡੀ ਸਮਝ ਵਿਕਸਿਤ ਕਰਦਾ ਹੈ ਕਿ ਅਸੀਂ ਪਿਛਲੇ ਸਮੇਂ ਤੋਂ ਸਿੱਖ ਕੇ ਕਿਵੇਂ ਅਗਲੇ ਸਮੇਂ ਦੇ ਵਿੱਚ ਆਪਦੇ ਨਿਸ਼ਾਨੇ ਮਿੱਥ ਸਕਦੇ ਹਾਂ। ਔਰ ਜੇਕਰ ਇਤਿਹਾਸ ਦੀ ਇਸ ਖੂਬਸੂਰਤੀ ਦੀ ਗੱਲ ਹੋਰ ਬਰੀਕੀ ਦੇ ਨਾਲ ਜਾਣਨੀ ਹੋਵੇ ਤਾਂ ਇਤਿਹਾਸ ਦੇ ਵਿੱਚੋਂ ਹੀ ਜ਼ਿਕਰ ਆਉਂਦਾ ਹੈ, ਭਾਰਤ ਦੇ ਉੱਤੇ ਸਭ ਤੋਂ ਵੱਡਾ ਰਾਜ ਜਿਹੜਾ ਸਥਾਪਿਤ ਕੀਤਾ ਸੀ, ਉਹ ਮੌਰੀਅਨ ਨੇ ਕੀਤਾ ਸੀ। ਚੰਦਰਗੁਪਤ ਮੌਰੀਆ ਪਹਿਲਾ ਚੱਕਰਵਰਤੀ ਸਮਰਾਟ ਭਾਰਤ ਦਾ ਕਿਹਾ ਜਾਂਦਾ ਹੈ ਜਿਸ ਨੇ ਇੱਥੇ ਰਾਜ ਸਥਾਪਿਤ ਕੀਤਾ। ਔਰ ਉਸ ਦਾ ਗੁਰੂ ਕੌਣ ਸੀ? ਉਸ ਦਾ ਗੁਰੂ ਸੀ ਵਿਸ਼ਨੂਗੁਪਤ, ਜਿਸ ਨੂੰ ਅਸੀਂ ਕੌਟਿਲਿਆ ਕਰਕੇ ਵੀ ਜਾਣਦੇ ਹਾਂ, ਔਰ ਜੋ ਕਿ ਉਸ ਸਮੇਂ ਦੀ ਤਕਸ਼ਿਲਾ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਸੀ। ਔਰ ਵਿਸ਼ਨੂਗੁਪਤ ਨੇ ਹੀ ਇਹ ਚੰਦਰਗੁਪਤ ਮੌਰੀਏ ਨੂੰ ਤਿਆਰ ਕੀਤਾ ਔਰ ਉਹਨੂੰ ਪੂਰਾ ਸਾਮਰਾਜ ਖੜ੍ਹਾ ਕਰਨ ਦੇ ਲਈ ਉਹਦੇ ਅੰਦਰ ਇੱਕ ਪ੍ਰੇਰਨਾ ਪੈਦਾ ਕੀਤੀ। ਔਰ ਵਿਸ਼ਨੂਗੁਪਤ ਦੀਆਂ ਲਿਖੀਆਂ ਹੋਈਆਂ ਕਿਤਾਬਾਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਅਰਥ ਸ਼ਾਸਤਰ ਹੈ, ਜੋ ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਲਿਖੀ ਹੋਈ ਸਭ ਤੋਂ ਪੁਰਾਣੀ ਇੱਕ ਕਿਤਾਬ ਹੈ, ਜਿਹਦੇ ਵਿੱਚ ਉਸ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਪ੍ਰਬੰਧ ਸੀ ਉਹਦੇ ਬਾਰੇ ਸਾਨੂੰ ਜਾਣਕਾਰੀ ਜਿਹੜੀ ਆ ਪੜ੍ਹਨ ਨੂੰ ਮਿਲਦੀ ਹੈ। ਔਰ ਚਾਣਕਿਆ ਨੀਤੀ, ਤਾਂ ਜਿਹੜਾ ਵੀ ਬੰਦਾ ਕਿਸੇ ਸੰਸਥਾ ਦੇ ਵਿੱਚ ਜਾਂ ਖਾਸ ਕਰਕੇ ਰਾਜਨੀਤੀ ਦੇ ਵਿੱਚ ਹੋਵੇ, ਤਾਂ ਉਹਨੂੰ ਜੇ ਉਹ ਬਹੁਤ ਜ਼ਿਆਦਾ ਮਾਹਰ ਹੈ ਗਿਣਤੀ ਮਿਣਤੀ ਦਾ, ਤਾਂ ਉਸ ਨੂੰ ਚਾਣਕਿਆ ਕਹਿ ਕੇ ਪੁਕਾਰਿਆ ਜਾਂਦਾ ਹੈ। ਪਰ ਬਹੁਤੇ ਲੋਕਾਂ ਨੂੰ ਪਤਾ ਨਹੀਂ ਕਿ ਉਹ ਚਾਣਕਿਆ ਕਹਿੰਦੇ ਕਿਉਂ ਹੈ। ਔਰ ਉਸੇ ਚਾਣਕਿਆ ਨੀਤੀ ਦੇ ਵਿੱਚ ਵੀ ਵਿਸ਼ਨੂੰ ਗੁਪਤ ਇੱਕ ਖਾਸ ਹਦਾਇਤ ਜਿਹੜੀ ਹੈ ਰਾਜੇ ਨੂੰ ਕਰਦਾ ਹੈ ਕਿ ਰਾਜੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉਹ ਇਤਿਹਾਸ ਪੜ੍ਹੇ। ਉਸਨੇ ਤਾਂ ਰੋਜ਼ਾਨਾ ਹੀ ਇੱਕ ਘੰਟਾ ਇਤਿਹਾਸ ਪੜ੍ਹਨ ਦੀ ਗੱਲ ਰਾਜੇ ਨੂੰ ਕਹੀ ਹੈ। ਔਰ ਜੇਕਰ ਅਜੋਕੇ ਸਮੇਂ ਦੇ ਵਿੱਚ ਆਪਾਂ ਦੇਖਿਆ ਜਾਵੇ ਤਾਂ ਸਾਡੇ ਰਾਜਨੀਤਿਕ ਆਗੂਆਂ ਦੇ ਲਈ ਜਾਂ ਜਿਹੜਾ ਵੀ ਕੋਈ ਬੰਦਾ ਕਿਤੇ ਲੀਡ ਕਰਨਾ ਚਾਹੁੰਦਾ ਹੈ ਜਾਂ ਕੋਈ ਬੰਦਾ ਆਗੂ ਬਣਨਾ ਚਾਹੁੰਦਾ, ਤਾਂ ਉਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉਹ ਇਤਿਹਾਸ ਨੂੰ ਪੜ੍ਹੇ, ਕਿਉਂਕਿ ਇਤਿਹਾਸ ਦੇ ਵਿੱਚੋਂ ਹੀ ਸਾਨੂੰ ਵਰਤਮਾਨ ਦੇ ਵਿੱਚ ਵੀ ਆਪਣੇ ਨਿਸ਼ਾਨੇ ਜਿਹੜੇ ਮਿੱਥਣ ਦੀ ਜਿਹੜੀ ਆ ਉਹ ਸਮਝ ਪੈਂਦੀ ਹੈ। ਇਤਿਹਾਸ ਭਾਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉ ਦੁਹਰਾਉਂਦਾ ਹੈ, ਪਰ ਟੈਕਨੀਕਲੀ ਇਤਿਹਾਸ ਕਦੇ ਵੀ ਆਪਦੇ ਆਪ ਨੂੰ ਦੁਹਰਾਉਂਦਾ ਨਹੀਂ, ਕਦੇ ਵੀ ਪੁਰਾਣੇ ਪਾਤਰ ਮੁੜ ਕੇ ਨਹੀਂ ਆਉਂਦੇ। ਪਰ ਹਾਂ, ਘਟਨਾਵਾਂ ਦੇ ਮਿਲਾਨ ਜ਼ਰੂਰ ਉਸੇ ਤਰੀਕੇ ਦੇ ਹੁੰਦੇ ਆ। ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਦਾ ਹਰਜਾਨਾ ਉਹਨੂੰ ਉਵੇਂ ਦਾ ਹੀ ਭੁਗਤਣਾ ਪਊਗਾ ਜੋ ਕਿ ਪਿਛਲੇ ਸਮੇਂ ਦੇ ਵਿੱਚ ਵੀ ਭੁਗਤਣਾ ਪਿਆ ਹੈ। ਸੋ ਇਸ ਗੱਲ ਕਰਕੇ ਸਾਨੂੰ ਇਤਿਹਾਸ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ ਔਰ ਹਰ ਤਰੀਕੇ ਦਾ ਇਤਿਹਾਸ ਸਾਨੂੰ ਪੜ੍ਹਨਾ ਚਾਹੀਦਾ। ਧੰਨਵਾਦ।